ਮੈਂ ਮੇਰਾ ਗੁਰੂ ਕਿਹੜੀ ਜਗ੍ਹਾ ਤੋਂ ਬਾਜੀ ਮੈਂ ਜਲੰਧਰ ਤੋਂ ਜੀ ਭਾਈ ਕੀ ਜਲੰਧਰ ਕਿਹੜੀ ਜਗ੍ਹਾ ਤੋਂ ਬਾਜੀ ਗੁਰੂ ਹਰਿਕਸ਼ਨ ਨਗਰ ਜੀ ਭਾਈ ਮਾਮਲਾ ਕੀ ਸਾਥ ਅਸੀਂ ਹੋਏ ਮਾਮਲਾ ਕੋ ਇਹ ਸੀਗਾ ਮਦਰ ਅਸੀਂ ਗਏ ਹੋਏ ਸੀਗੇ ਮੇਰੇ ਸਹੁਰੇ ਘਰੇ ਫੈਮਲੀ ਚ ਅਸੀਂ ਮੇਰੀ ਉਹਦਾ ਵਾਈਫ ਦਾ ਆਪਰੇਟ ਹੋਇਆ ਸੀ ਉਹਦੇ ਕਰਕੇ ਅਸੀਂ ਗਏ ਸੀਗੇ ਚੈੱਕ ਅਪ ਵਾਸਤੇ ਜੀ ਤੇ ਮਗਰੋਂ ਮੈਨੂੰ ਸਵੇਰੇ ਅੱਜ ਮੇਰੇ ਗੁਆਂਢੀਆਂ ਦਾ ਫੋਨ ਆੰਦਾ ਵੀ ਤਾਲੇ-ਦੂਲੇ ਟੁੱਟੇ ਹੋਏ ਨੇ ਤੇ ਚੋਰੀ-ਚੋਰੀ ਦਾ ਹੈਗਾ ਤੇ ਫਿਰ ਫਟਾਫਟ ਅਸੀਂ ਉੱਥੋਂ ਚੱਲੇ ਜਾ ਕੇ ਦੇਖਿਆ ਤਾਂ ਇਹ ਸਾਰਾ ਕੁਝ ਮਤਲਬ ਹੋ ਚੁੱਕਿਆ ਸੀ ਉਹਦਾ ਸਾਰਾ ਮਸਲਾ ਹੈ ਕਰੀਬ ਕਿੰਨਾ ਕ ਨੁਕ ਉਹਆ ਨੁਕਸਾਨ ਤੁਸੀਂ ਲਾ ਕੇ ਚੱਲੋ ਵੀ 4-5 ਲੱਖ ਰੁਪਏ ਦਾ ਤਾਂ ਹੋ ਹੀ ਗਿਆ ਕੀ ਕੀ ਸਮਾਨ ਚੋਰੀ ਹੋਇਆ ਬਾਈ ਆਪਣੇ ਕੋਲ 골ਡ ਸੀਗਾ ਕੈਸ਼ ਸੀਗਾ ਕੈਸ਼ ਕਿੰਨਾ ਹੈ ਬਾਈ 30000 ਕੈਸ਼ ਸੀਗਾ 골ਡ ਕਿੰਨਾ ਸੀ ਬਾਕੀ 골ਡ ਸੀਗਾ 골ਡ ਕਿੰਨਾ ਸੀ 골ਡ ਤੁਸੀਂ ਲਾ ਲਓ 5-7 ਹੋਊਗਾ ਟੋਲੇ ਠੀਕ ਹੈ ਇਸ ਮੰਦੀਪਾਸ਼ੀ থানায় ਸ਼ਿਕਾਇਤ ਕਰਤੀ ਹੈ ਕਰਤੀ ਕਰਤੀ ਥਾਣਾ ਗੜਾ ਬੰਦਾ ਜੀ ਥਾਣਾ ਬਸਤੀ ਬਾਬਾ ਘਰ ਜੀ ਇੱਥੇ ਇੱਕ ਬਰਮਨਾ ਦਾ ਮੁੰਡਾ ਹੈ ਜੀ ਜੀ ਇਹ ਕੋਠੀ ਨੰਬਰ 15 ਚ ਰੈਂਟ ਤੇ ਰਹਿੰਦਾ ਹੈ ਕਿਹੜੀ ਜਗ੍ਹਾ ਸਰ ਇਹ ਗੁਰੂ ਹਰਕਿਸ਼ਰ ਨਗਰ ਬਸਤੀ ਬਾਬਾ ਖਿਲਚ ਪੈਂਦਾ ਜੀ ਜੀ ਸਰ ਕਪੂੜੀ ਦੇ ਕੋਲ ਜੀ ਇਹ ਇੱਥੇ ਰੈਂਟ ਤੇ ਰਹਿੰਦੇ ਨੇ ਇਹਨਾਂ ਦੀ ਮਿਸ ਜੀ ਠੀਕ ਨਹੀਂ ਹੈਗੀ ਸੀ ਇਹ ਆਪਣੇ ਸਾਰੇ ਪਰਿਵਾਰ ਗਿਆ ਸੀ ਜਿਹਦਾ ਪਤਾ ਲੈਣ ਮਿਸ ਜੀ ਦਾ ਪਰਮ ਕੱਲ ਕੋਈ ਕਰੀਬ ਗਿਆ ਸੀ ਅੱਠ ਕੁ ਵਜੇ ਕਰੀਬ ਚਲਾ ਗਿਆ ਜੀ ਤੇ ਇਹ ਅੱਜ ਸਵੇਰੇ ਇਹਨਾਂ ਨੂੰ ਗਵਾਂੜੀਆਂ ਨੇ ਫੋਨ ਕੀਤਾ ਕਿ ਤੁਹਾਡੇ ਮਕਾਨ ਦੇ ਜਿਹੜੇ ਤਾਲੇ ਨੇ ਟੁੱਟੇ ਹੋਏ ਨੇ ਤੇ ਤੁਸੀਂ ਆ ਜਾਓ ਇਹਦੀ ਇੱਕ ਘਾਰ ਆਏ ਨੇ ਘਰ ਆ ਕੇ ਇੱਕ ਮੇਨ ਗੇਟ ਦਾ ਇੱਕ ਸਟੋਰ ਦਾ ਤਾਲਾ ਟੁੱਟਿਆ ਇਹਨਾਂ ਦੇ ਕਹਿਣ ਮੁਤਾਬਕ ਜੀ ਤੇ ਥੋੜਾ ਪਤਾ ਕੈਸ਼ ਹੈਗਾ ਸੀ ਤੇ 5-6 ਗੋਲਦੇ ਰਿੰਗਾਂ ਸੀ ਉਹ ਚੋਰੀ ਹੋਈਆਂ ਨੇ ਬਾਕੀ ਕੈਮਰੇ ਚੈੱਕ ਕਰ ਰਹੇ ਕੈਸ਼ ਕਿੰਨਾ ਸਰ ਥੋੜਾ ਬੋਤਾ ਕਿੰਨਾ ਕੀ ਕੀ ਆਪ ਦੇਖਤੀ ਯਾਰ ਕਹਿ ਰਹੇ ਤੇ 골ਡ ਕਿੰਨਾ ਕਹਿ ਰਹੇ ਸਰ 골ਡ ਤਾਂ 4 ਰਿੰਗਾ ਕਹਿ ਰਹੇ ਨੇ ਹਮ ਤੇ ਬਾਕੀ ਚੈੱਕ ਕਰ ਰਹੇ ਨੇ ਜੀ ਕੋਈ ਹੋਰ ਚੋਰੀ ਹੋਇਆ ਆਰਟੀਕਲ ਉਹਨ ਲਿਸਟ ਦੇਣ ਦੇ ਬਣਾ ਕੇ ਜੀ ਥਾਣਾ ਨਗੜਾ ਬੰਦਨਾ ਨੂੰ ਥਾਣਾ ਬਾਬਾ ਖੇਲ ਮੈਂਦਾ ਜੀ ਆਪਣਾ ਨਾਮ ਬੋਲ ਲਿਓ ਜੀ ਮੇਰਾ ਜੀ ਐਸਐ ਸਰਜੀਤ ਸਿੰਘ ਹੈ ਜੀ ਠੀਕ ਹੈ ਸਰ